ਹਾਂਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਅੱਜ ਆਪਾਂ ਫੇਰ ਆ ਜਰਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਜਿਦੇ ਚ ਆਪਾਂ ਤੁਹਾਨੂੰ ਸੂਟ ਵਿਖਾਵਾਂਗੇ ਜਿਹੜੇ ਆਪਾਂ ਰੈਡੀ ਕੀਤੇ ਆ ਇਹ ਆਪਾਂ ਕਾਟਨ ਦੇ ਸੂਟ ਰੈਡੀ ਕੀਤੇ ਤੇ ਵਿਖਾਉਨੇ ਆ ਤੁਹਾਨੂੰ ਚਲੋ ਜੀ ਹਾਂਜੀ ਇਹ ਕਾਟਨ ਦਾ ਸੂਟ ਆ ਤੇ ਇਹਦੇ ਆਪਾਂ ਪਾਈਪਿੰਗ ਲਾਈਏ ਇਹ ਲੇਸ ਟਾਈਪ ਪਾਈਪਿੰਗ ਹੈ ਕਰੀਮ ਕਲਰ ਦੀ ਡਾਰਕ ਕਰੀਮ ਹੈ ते गले से डिजाइन बनाया बाजू खुलिया रखी ने हम ज्यादातर तो लोग सारे खुलिया ही बाजू पाने लग गए सलवार रेडी की सलवार दिनिशिंग पच्चीस यदिया चाचा तइपिंग लाइए